ਲੜਾਈ ਦਾ ਕਾਰਨ ਕੀ ਬਣਿਆ ਜੋ ਤੇਰੇ ਕੁੱਟ ਪੈ ਰਹੀ ਹੈ ਉੱਥੇ?
बोला कि तुम हमारी बिरादरी के नहीं हो, तुम हमको हाथ कैसे लगाया, हमारा हाथ गंदा हो गया। और
ਦਸ ਮੱਝਾਂ ਕਹਿ ਕੇ ਤੁਹਾਨੂੰ ਝੂਠ ਬੋਲ ਕੇ ਉਹ ਠਾਕੁਰ ਨੇ ਤੁਹਾਨੂੰ ਪੰਜਾਬ 'ਚ ਲਿਆਂਦਾ। ਹੁਣ ਕਈ ਮੈਨੂੰ ਵੀ ਕਹਿਣਗੇ ਵੀ ਯਾਰ ਇਹਨੂੰ ਬਿਠਾ ਰੱਖਿਆ, ਪੋਡਕਾਸਟ ਕਰੀ ਜਾਂਦਾ। ਅੱਛਾ ਬਾਈ, ਜਦੋਂ ਤੁਹਾਨੂੰ ਕੁੱਟ ਰਹੇ ਸੀਗੇ, ਕੋਈ ਬੰਦਾ ਤੁਹਾਨੂੰ ਬਚਾਉਣ ਨਹੀਂ ਆਇਆ ਜਾਂ ਛਡਾਉਣ ਨਹੀਂ ਆਇਆ? ਹੁਣ ਪੰਜਾਬ ਦੇ ਵਿੱਚ ਨਾ ਉਹ ਆਪਣਾ ਰਾਜ ਕਰਨਾ ਚਾਹੁੰਦੇ ਆ ਵੀ ਹਾਂ ਵੀ ਕਿਉਂਕਿ ਸਾਡੇ ਪੰਜਾਬੀ, ਚਲੋ ਸਾਡਿਆਂ ਦੀ ਵੀ ਗਲਤੀ ਆ, ਪੰਜਾਬੀ ਬਾਹਰ ਜਾਈ ਜਾਂਦੇ ਆ। ਤੁਸੀਂ ਵੀ ਥੋੜਾ ਜਿਹਾ ਆਪਦੀ ਕਮਿਊਨਿਟੀ ਸਮਝਾਓ ਯਾਰ।
सरदार बंदे की भैया इज्जत करोगे, उनको प्यार दोगे तो भैया वो भी प्यार देगा।
ਤੁਹਾਡੀ ਕਮਿਊਨਿਟੀ ਦਾ ਬੰਦਾ ਨਾ ਇੱਕ ਸੁਰੇਸ਼ ਸਿੰਘ ਖਾਲਸਾ ਬਣਿਆ ਉਹ।
जी हाँ जी।
ਪੰਜਾਬ 'ਚ ਪਿਆਰ ਪੈ ਗਿਆ।
जी भैया, बहुत बढ़िया आदमी है भैया। हम भी भैया सरदार के साथ सुबह सुबह जाते हैं भैया गुरुद्वारे। वो खराब
ਮਤਲਬ ਕਿ ਤੁਸੀਂ ਝਾਂਸੇ 'ਚ ਆ ਗਏ ਉਹਨਾਂ ਦੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਕਾਸ਼ ਬਾਈ ਜੀ ਸਾਡੇ YouTube channel ਤੇ। ਤੇ ਅੱਜ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮੈਂ ਨਵੇਂ ਤੋਂ ਨਵੀਆਂ ਚੀਜ਼ਾਂ, ਨਵੇਂ ਤੋਂ ਨਵੀਆਂ, ਜਿੱਦਾਂ ਕਿ ਮੈਂ ਹਰ ਵਾਰ ਕਹਿਣਾ ਹੁੰਦਾ, ਨਵੀਂ ਤੋਂ ਨਵੀਂ ਵੈਰਾਈਟੀ ਪੇਸ਼ ਕਰਦਾ, ਉਦਾਂ ਹੀ ਅੱਜ ਸਾਡੇ ਨਾਲ ਬੈਠੇ ਆ ਸ਼ੰਕਰ, ਜਿਨ੍ਹਾਂ ਨੂੰ ਜਹਾਜ਼ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਤੇ ਜਹਾਜ਼ ਬਾਈ, ਸਤਿ ਸ਼੍ਰੀ ਅਕਾਲ।
सत श्री अकाल भैया।
ਠੀਕ ਠਾਕ?
बढ़िया भैया बढ़िया, आप बताइए।
ਠੀਕ ਠਾਕ, ਵਧੀਆ। ਤੇ ਬਾਈ ਮੇਰੇ ਕੋਲ ਆਇਆ, ਇਹ ਕਹਿੰਦਾ ਕਹਿੰਦਾ ਵੀਰੇ ਤੁਹਾਡੇ ਪੋਡਕਾਸਟ, ਤੁਹਾਡੇ ਚੈਨਲ ਤੇ ਪੋਡਕਾਸਟ ਕਰਨਾ ਆ। ਮੈਂ ਕਿਹਾ ਯਾਰ ਤੈਨੂੰ ਕੀ ਲੋੜ ਪੈ ਗਈ? ਕਹਿੰਦਾ ਯਾਰ ਮੈਂ ਵੀ ਕੁਛ ਕੁ ਆਪਦੀਆਂ ਗੱਲਾਂ ਦੱਸਣਾ ਚਾਹੁੰਦਾ, ਆਪਦੀ ਸਟੇਟ ਬਾਰੇ ਦੱਸਣਾ ਚਾਹੁੰਦਾ ਆ, ਕੁਛ ਕੁ ਆਪਦੇ ਪਰਿਵਾਰ ਬਾਰੇ ਦੱਸਣਾ ਚਾਹੁੰਦਾ, ਜੋ ਮੇਰੇ ਨਾਲ ਹੱਡ ਬੀਤੀ ਹੋਈ ਆ ਉਹ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਤੇ ਪੰਜਾਬੀਆਂ ਨੂੰ ਦੱਸਣਾ ਚਾਹੁੰਦਾ ਵੀ ਅਸੀਂ ਇੰਨੇ ਮਾੜੇ ਵੀ ਨਹੀਂ ਹੈਗੇ ਜਿੰਨਾ ਕਿ ਸਮਝਿਆ ਜਾਂਦਾ। ਸੋ ਇਹਨਾਂ ਨਾਲ ਇੱਕ ਕਿੱਸਾ ਹੋਇਆ ਸੀਗਾ, ਉਹ ਵੀ ਆਪਾਂ ਗੱਲ ਕਰਾਂਗੇ। ਆਫ ਕੈਮਰਾ 'ਚ ਮੈਨੂੰ ਦੱਸ ਕੇ ਹਟੇ ਆ ਉਹ, ਮੈਂ ਤਾਂ ਹੀ ਅਲਾਉ ਕੀਤਾ ਇਹਨਾਂ ਨੂੰ। ਮੈਂ ਕਿਹਾ ਚਲੋ ਆ ਜਾਓ, ਠੀਕ ਹੈ, ਤੁਹਾਡਾ ਪੋਡਕਾਸਟ ਕਰਦੇ ਹਾਂ। ਬਾਈ ਨੂੰ ਪੰਜਾਬੀਆਂ ਨਾਲ ਬਹੁਤ ਲਗਾਵ ਹੈ, ਪੰਜਾਬ ਨਾਲ ਬਹੁਤ ਲਗਾਵ ਹੈ, ਉਹ ਜਾਣਦੇ ਆ, ਬਾਈ ਦਾ ਕਾਰੋਬਾਰ ਜਾਣਦੇ ਆ, ਕੰਮ ਕਿੱਥੇ ਕਿਵੇਂ ਕਰਦੇ ਆ, ਕਿੱਥੇ ਕਰਦੇ ਆ, ਪਹਿਲਾਂ ਕੰਮ ਕਿੱਥੇ ਕਰਦੇ ਸੀ। ਤੇ ਬਾਈ ਜੀ ਦੱਸੋ, ਕੰਮ ਹੁਣ ਇਸ ਟਾਈਮ ਤੁਸੀਂ ਕਰ ਕੀ ਰਹੇ ਹੋ?
हम भैया घर के पशु संभालता हूँ।
ਅੱਛਾ।
सरदार है उसके संभालता हूँ भैया सब।
ਹੂੰ।
उनका जो वो बागल है, बाहर वाला घर, वो सब हम देखता हूँ भैया।
ਹੂੰ।
सब उनका चारा वगैरह सब हम ही देखता हूँ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ। ਤੇ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ ਸਰਦਾਰ ਭਾਈ ਦੇ ਘਰੇ?
जी भैया, मेरे को तीन महीना हो गया है अभी।
ਤਿੰਨ ਮਹੀਨੇ ਤੁਹਾਨੂੰ ਹੋ ਗਏ ਆ।
जी, नया सरदार।
ਨਵੇਂ ਸਰਦਾਰ ਨਾਲ? ਪਹਿਲਾਂ ਕਿਤੇ ਹੋਰ ਕੰਮ ਕਰਦੇ ਸੀ?
जी भैया।
ਪਹਿਲਾਂ ਕਿੱਥੇ ਕੰਮ ਕਰਦੇ ਸੀ?
पहले भैया, अब तो हम काम करते हैं डस्का में, पहले हम करते थे हराऊ में।
ਹੂੰ। ਹਰਾਊ?
हराऊ भैया, वो डस्के के साथ में है।
ਹਰਿਆਊ?
जी भैया,
ਹਰਿਆਊ ਡਸਕਾ ਨਾਲ ਹੀ ਨੇ ਪਿੰਡ।
हराऊ डस्का है।
ਹਰਿਆਊ ਡਸਕਾ, ਪਹਿਲਾਂ ਬਾਈ ਕਰਦਾ ਸੀਗਾ ਹਰਿਆਊ ਚ ਕੰਮ। ਅੱਛਾ ਬਾਈ, ਹਰਿਆਊ ਚ ਕਿਹਦੇ ਕੋਲ ਕੰਮ ਕਰਦੇ ਸੀ? ਸਰਦਾਰ ਕੋਲ ਹੀ ਕੰਮ ਕਰਦੇ ਸੀ ਪੰਜਾਬ?
नहीं भैया, नहीं, वो ठाकुर था।
ਅੱਛਾ, ਠਾਕੁਰ ਦੇ ਘਰੇ ਕੰਮ ਕਰਦੇ ਸੀ।
ठाकुर भैया बहुत बड़ा घराना था उनका भैया।
ਉੱਥੇ ਕੀ ਕੰਮ ਕਰਦੇ ਸੀ?
वो बाहर से आया हुआ था भाई, दिल्ली से आया हुआ था
ਅੱਛਾ, ਦਿੱਲੀ ਤੋਂ ਆਇਆ ਸੀ।
भैया। वो ठेकेदार था भी, वो बिजनेसमैन था भैया।
ਬਿਜ਼ਨਸਮੈਨ ਸੀਗਾ।
जी भैया।
ਕੀ ਕੰਮ ਕਾਰ ਸੀ ਉਹਨਾਂ ਦਾ?
जी वो पशुओं का व्यापार करता था, व्यापारी था भैया।
ਡੰਗਰਾਂ ਦਾ ਵਪਾਰੀ।
जी भैया, बहुत ऊंचे लेवल पर था।
ਠੀਕ ਹੈ। ਅੱਛਾ, ਤੁਸੀਂ ਠਾਕੁਰ ਜੋ ਤੁਸੀਂ ਦੱਸ ਰਹੇ ਹੋ, ਉਹਨਾਂ ਨੂੰ ਤੁਸੀਂ ਕਿੱਦਾਂ ਮਿਲੇ, ਕਿੱਥੇ ਮਿਲੇ, ਕੰਟੈਕਟ ਕਿੱਦਾਂ ਹੋਇਆ?
जी भैया, वो पहले वहां पर आए थे हमारे बिहार में।
ਬਿਹਾਰ ਤੇ ਆਏ ਸੀ।
जी भैया।
ਠੀਕ ਹੈ।
वो वैसे ही अपने बेचने आए थे अपनी गाय।
ਵਪਾਰ ਸੀਗਾ ਉਹਨਾਂ ਦਾ।
जी भैया।
ਹੂੰ।
तभी वो हमसे मिले।
ਹੂੰ।
तभी उन्होंने बोला कि हमको एक आदमी की जरूरत है। उस जहां पर भैया हम रहते हैं उस एरिया का भैया हम ही ठेकेदार था पहले।
ਅੱਛਾ। ਬਿਹਾਰ ਚ?
जी भैया।
ਹੂੰ।
तब भैया मेरे पास काम नहीं था।
ਹੂੰ।
वैसे जो मेरे नीचे भैया लड़के थे, मैंने पहले उनको काम दिलाया, फिर मेरे को ठाकुर मिल गया।
ਹੂੰ। ਹੂੰ।
ठाकुर को बोला कोनो बात नहीं, हम ही आ जाऊंगा।
ਵੀ ਉਹਨਾਂ ਨੂੰ ਲੋੜ ਸੀਗੀ ਕਿਸੇ ਵਧੀਆ ਇਨਸਾਨ ਦੀ।
जी।
ਵਪਾਰੀ ਬੰਦੇ ਨੂੰ ਅਕਸਰ ਲੋੜ ਪੈਂਦੀ ਆ ਆਪਣੇ ਨੀਚੇ ਕੰਮ ਕਰਨ ਵਰਕਰਾਂ ਦੀ। ਸੋ ਬਾਈ ਹੁਣੀ ਵਰਕਰ ਜੋ ਠਾਕੁਰ ਦੱਸ ਰਿਹਾ ਹੈ, ਠਾਕੁਰ ਇਹਨਾਂ ਨੂੰ ਬਿਹਾਰ ਤੋਂ ਲਿਆਇਆ ਐਜ਼ ਏ ਵਰਕਰ ਕੰਮ ਕਰਾਉਣ ਲਈ। ਸੋ ਕਿੰਨਾ ਸਾਲ, ਕਿੰਨਾ ਟਾਈਮ, ਕਿੰਨੇ ਮਹੀਨੇ ਤੁਸੀਂ ਉਹਨਾਂ ਦੇ ਕੰਮ ਕੀਤਾ?
वो भैया वो भैया हमको झूठ बोल के लेके आया था।
ਅੱਛਾ।
जी भैया, उसने मेरे को सरदार ने बोला कि तुम कितना पैसा लोगे एक महीने का? तो भैया ठाकुर ने भैया, सॉरी, ठाकुर ने ठाकुर ने बोला कि कितना पैसा लोगे एक महीने का?
ਸਰਦਾਰ ਸਰਦਾਰ ਨੇ ਕਿ ਠਾਕੁਰ ਨੇ? ਹਾਂ ਹਾਂ। ਹੂੰ।
तो हमने भैया साठ हजार में छह महीनों में ठेका ही कर लिया उनसे।
ਠੇਕਾ ਕਰ ਲਿਆ। ਸੱਠ ਹਜ਼ਾਰ ਵੀ ਤੂੰ ਛੇ ਮਹੀਨਿਆਂ ਦਾ ਦੇ ਦਿਆ ਕਰੀਂ।
जी भैया। जी भैया, वो भी इसी वक्त किया, ऐसे किया भैया। वो उन्होंने बोला कि हमारे पास दस भैंसे हैं,
ਹੂੰ।
ਉਸ ਟਾਈਮ 'ਚ ਦਸ ਮੱਝਾਂ ਹੁੰਦੀਆਂ ਸੀ।
नहीं भैया, उन्होंने हमको बोला ज्यादा थी उससे,
ਅੱਛਾ, ਵੀ ਤੁਹਾਨੂੰ ਦੱਸਿਆ ਦਸ ਸੀਗਾ ਤੇ ਨਿਕਲੀਆਂ ਜ਼ਿਆਦਾ।
हमको बोला निकलियां भैया ज्यादा, तीस पैंतीस थी भैया।
ਠੀਕ ਹੈ, ਠੀਕ ਹੈ, ਠੀਕ ਹੈ। ਪੈਂਤੀ ਮੱਝਾਂ, ਇਹ ਵੀ ਬਾਈ ਨਾਲ ਧੋਖਾ।
गायें गा, गायें भी थी भैया।
ਮੱਝਾਂ ਤੇ ਗਾਵਾਂ,
जी भैया, वो एक दिन में पांच बेचते और छह ले आते।
ਵਧੀਆ ਵਪਾਰ ਸੀਗਾ, ਪੀਕ ਤੇ ਸੀ ਲੈਵਲ ਦੇ।
जी भैया,
ਸੋ ਬਾਈ ਨੂੰ ਇਹ ਵੀ ਗੱਲ ਚਲੋ ਠੀਕ ਹੈ, ਹੌਲੀ ਹੌਲੀ ਪੁੱਛਦੇ ਹਾਂ, ਹੌਲੀ ਹੌਲੀ ਹੱਡ ਬੀਤੀ ਦੱਸੂਗਾ, ਆਪਾਂ ਪੇਸ਼ ਕਰਾਂਗੇ, ਕੋਈ ਚੱਕਰ ਨਹੀਂ, ਟਾਈਮ ਆਪਣੇ ਕੋਲ ਵਾਧੂ ਆ। ਤੇ ਦਸ ਮੱਝਾਂ ਕਹਿ ਕੇ ਤੁਹਾਨੂੰ ਝੂਠ ਬੋਲ ਕੇ ਉਹ ਠਾਕੁਰ ਨੇ ਤੁਹਾਨੂੰ ਪੰਜਾਬ 'ਚ ਲਿਆਂਦਾ।
जी भैया,
ਤੇ ਕਿੰਨਾ ਟਾਈਮ ਤੁਸੀਂ ਠਾਕੁਰ ਦੇ ਕੰਮ ਕੀਤਾ, ਕੀ ਐਕਸਪੀਰੀਅੰਸ ਰਿਹਾ ਉੱਥੇ ਤੁਹਾਡਾ?
हमने हमने भैया किया है डेढ़ साल काम किया था।
ਇੱਕ ਸਾਲ ਛੇ ਮਹੀਨੇ, ਠੀਕ ਹੈ।
जी भैया,
ਅੱਛਾ, ਤੁਸੀਂ ਕਹਿੰਦੇ ਹੋ ਵੀ ਮੈਂ ਕੁਛ ਨਹੀਂ ਖਾਂਦਾ ਪੀਂਦਾ, ਅਹ ਕੀ ਕਹਿੰਦੇ ਆ ਇਹਨੂੰ ਆਪਣਾ ਜੋ ਬਾਰ-ਬਾਰ ਥੁੱਕਦੇ ਆ ਤੁਹਾਡੇ ਬਿਹਾਰ ਦੇ ਵਿੱਚ, ਤਾਂ ਚਲੋ ਆਮ ਚੀਜ਼ ਆ ਉਹ, ਪਾਨ ਹੁੰਦਾ ਉਹ, ਉਹ ਵੀ ਨਹੀਂ ਤੁਸੀਂ ਚ- ਚ- ਮਤਲਬ ਚਬਾਉਂਦੇ?
जी भैया, पान होता है भैया। जी भैया, नहीं भैया, नहीं भैया, हमने एक बार भी नहीं खाया, कभी नहीं खाया हमने, तंबाकू भी नहीं खाया हमने।
ਅੱਛਾ, ਠੀਕ ਹੈ।
जी भैया,
ਤੇ ਉੱਥੇ ਤੁਹਾਡੇ ਨਾਲ ਇਦਾਂ ਦਾ ਕੀ ਹੋਇਆ, ਠਾਕੁਰ ਦੇ ਘਰੇ ਕੀ ਹੋਇਆ ਵੀ ਜੇ ਤੁਸੀਂ ਤੁਹਾਨੂੰ ਤੁਸੀਂ ਡਿਸੀਜਨ ਲਿਆ ਵੀ ਮੈਂ ਇੱਥੇ ਕੰਮ ਨਹੀਂ ਕਰਨਾ ਚਾਹੁੰਦਾ?
जी भैया, जब छह महीना हमारा पूरा हो गया तो उन्होंने पहले तो बोल दिया कि तुम जाओ, कोई बात नहीं।
ਹੂੰ ਹੂੰ
हमने वो हमने ही बोल दिया कि कोनो बात नहीं, भी काट लेंगे भैया, और कहा है ये ठीक आदमी है, अच्छे भी नहीं है, बुरे भी नहीं है, वक्त पर खाना दे देते हैं, सोने के लिए एक मंजा दिया था भैया, एक कंबल दिया था ओढ़ने के लिए, बर्तन वो हम हम लेके ही गया था अपने, उन्हीं में ही खाना देते थे।
ਹਾਂ ਹਾਂ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
और
ਅੱਛਾ, ਬਰਤਨ ਵੀ ਨਹੀਂ ਦਿੰਦੇ ਸੀ ਉਹ, ਰਹਿਣ ਲਈ ਜਗ੍ਹਾ
नहीं भैया, नहीं भैया, वो बैठक था
ਬੈਠਕ ਸੀ, ਬੈਠਕ ਤੇ ਇੱਕ ਬਾਈ ਨੂੰ ਬੈਠਕ ਹੀ ਦਿੱਤੀ ਸੀ,
वो भैया, इधर खुला था भैया, खुला
ਖੁੱਲਾ ਮਤਲਬ ਬੈਠਕ ਵੀ ਨਹੀਂ ਸੀਗੀ ਧਿਆਨ ਵੀ, ਪਰ ਚਾਰੋਂ ਪਾਸੇ ਪ੍ਰੋਪਰ ਨਹੀਂ ਸੀਗਾ ਕੰਧਾਂ ਕੁੰਧਾਂ।
नहीं भैया, ऐसे था भैया। इधर तो सारा शेड वगैरह आ गया है, शेड वगैरह जिसमें सारा डंगर होता था, ऊंची ऊंची बहुत दीवारें थी लोहे की, पत्तियों की, उसके अंदर ही खुला था भैया डंगर।
ਹਾਂ ਹੂੰ ਹੂੰ ਹੂੰ
जो गाय भैंसे थी, नहीं भैया, उनके जो बाहर वाला गेट था वहां पर इस साइड में वो जहां पर तूड़ी नहीं इकट्ठा करते जी भैया, उसके ऊपर ना जैसे दो कदम दो दो सीढ़ियां चढ़ के वहां पर भैया जो टोका नहीं होता, टोका जिसमें जिसमें चारा को वो करते हैं, वहां पर भैया हमका मंजा डाला था उन्होंने।
ਅੱਛਾ, ਵੀ ਉੱਥੇ ਤੁਸੀਂ ਰਹਿੰਦੇ ਸੀ, ਤੂੜੀ ਵਾਲਾ ਕੋਠਾ। ਹੂੰ ਹਾਂ ਹਾਂ, ਟੋਪੀ ਵਾਲੀ ਮਸ਼ੀਨ। ਹਾਂ ਹਾਂ ਹਾਂ।
ਸੋ ਬਾਈ ਕਹਿੰਦਾ ਕਹਿੰਦਾ ਨਾ ਉਹਨਾਂ ਨੂੰ ਬਰਤਨ ਦਿੱਤੇ ਜਾ ਰਹੇ ਸੀ, ਰਹਿਣ ਸਹਿਣ ਨੂੰ ਵੀ ਕੋਈ ਖਾਸ ਪ੍ਰਬੰਧ ਨਹੀਂ ਸੀਗਾ।
पहले तो भैया उन्होंने यही बोला था कि एक कमरा है वहां पर तुम रह लेना, एक मंजा है वहां सब है भैया, पक्खा पक्खा लगा हुआ था, पक्खा भी भैया हमको वो दे दिया था बेकार सा, अगर वो खराब भी।
ਮਤਲਬ ਕਿ ਤੁਸੀਂ ਝਾਂਸੇ 'ਚ ਆ ਗਏ ਉਹਨਾਂ ਦੇ।
जी भैया।
ਇਹਨਾਂ ਨੂੰ ਕਿਹਾ ਗਿਆ ਵੀ ਸਾਰਾ ਕੁਝ ਜੋ ਕਿ ਇੱਕ ਆਮ ਇਨਸਾਨ ਦੀ ਲਾਈਫ ਦੇ ਵਿੱਚ ਇੰਪੋਰਟੈਂਟ ਚੀਜ਼ਾਂ ਹੁੰਦੀਆਂ, ਉਹ ਚੀਜ਼ਾਂ ਸਾਰੀਆਂ ਪ੍ਰੋਵਾਈਡ ਕੀਤੀਆਂ ਜਾਣਗੀਆਂ, ਬਟ ਇਹਨਾਂ ਨੂੰ ਉਹ ਚੀਜ਼ਾਂ ਪ੍ਰੋਵਾਈਡ ਨਹੀਂ ਕੀਤੀਆਂ ਗਈਆਂ ਸੀ। ਅੱਛਾ, ਇਹੀ ਤੁਹਾਡਾ ਰੀਜ਼ਨ ਸੀਗਾ ਉੱਥੋਂ ਆਉਣ ਦਾ?
जी भैया।
ਅੱਛਾ, ਇੱਕ ਮੈਂ ਨਾ ਵੀਡੀਓ ਦੇਖ ਰਿਹਾ ਸੀਗਾ ਇੰਸਟਾ ਤੇ। ਚਲੋ ਅੱਜ ਕੱਲ੍ਹ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਇੰਸਟਾ ਤੇ ਵੀ ਅੱਜ ਕੱਲ੍ਹ ਬਹੁਤ ਮਤਲਬ ਜੇ ਜਿਨ੍ਹਾਂ ਦੇ ਘਰੇ ਕੰਮ ਕਰਦਾ ਸਰਦਾਰ ਵੀਰ ਨੇ ਮੇਰੇ ਉਹ, ਤੇ ਉਹ ਵੀਡੀਓ ਪਾਉਂਦੇ ਆ ਇਹਨਾਂ ਦੀਆਂ ਇੰਸਟਾ ਤੇ, ਵਧੀਆ ਵਿਊ ਵੀ ਆਉਂਦੇ ਆ, ਵਧੀਆ ਫੇਮਸ ਵੀ ਹੋਇਆ ਮੁੰਡਾ। ਅੱਛਾ, ਇੱਕ ਨਾ ਤੁਹਾਡੀ ਲੜਾਈ ਹੋਈ ਸੀਗੀ ਠਾਕੁਰ ਦੇ ਘਰੇ, ਉਹ ਅੱਜ ਕੱਲ੍ਹ ਵੀਡੀਓ ਬਹੁਤ ਚੱਲ ਚੱਲ ਰਹੀ ਹੈ, ਸ਼ਾਇਦ ਤੁਸੀਂ ਉਸੇ ਵੀਡੀਓ ਕਰਕੇ ਥੋੜਾ ਅੱਜ ਕੱਲ੍ਹ ਲੋਕਾਂ ਦੀਆਂ ਨਜ਼ਰਾਂ ਵਿੱਚ ਜ਼ਿਆਦਾ ਆ ਰਹੇ ਹੋ।
जी भैया।
ਉਹਦਾ ਕਿੱਸਾ, ਉਹਦਾ ਕੀ ਸਟੋਰੀ ਸੀਗੀ ਉਹ, ਮਤਲਬ ਤੁਹਾਨੂੰ ਕੁੱਟਿਆ ਜਾ ਰਿਹਾ ਸੀਗਾ, ਤੁਸੀਂ ਨਸ਼ੇ ਦੇ ਵਿੱਚ ਸੀਗੇ ਉਦੋਂ, ਹਾਲਾਂਕਿ ਤੁਸੀਂ ਮੈਨੂੰ ਕਹਿ ਕੇ ਹਟੇ ਹੋ ਵੀ ਮੈਂ ਕੋਈ ਨਸ਼ਾ ਨਹੀਂ ਕਰਦਾ, ਬਟ ਉਹ ਵੀਡੀਓ ਦੇ ਵਿੱਚ ਤੁਸੀਂ ਨਸ਼ਾ ਕੀਤਾ ਹੋਇਆ ਸੀ, ਨੱਚ ਰਹੇ ਸੀਗੇ, ਪਤਾ ਨਹੀਂ।
जी भैया वो जी भैया।
ਸੋ ਪੂਰੀ ਗੱਲ ਦਾ ਮੈਨੂੰ ਪਤਾ ਨਹੀਂ, ਪੁੱਛਦੇ ਆ ਕੀ ਗੱਲ ਸੀਗੀ ਉਹ ਤੇ।
जी भैया, ऐसा था, वो जो ठाकुर था, ठाकुर हमको साथ में बैठा लेता था, आप कुर्सी पर बैठता था, हमको नीचे बैठा देता था।
ਹਾਂਜੀ। ਹੂੰ। ਅੱਛਾ।
जी भैया, हमको बोलता था, वो दारू पीता था भैया।
ਅੱਛਾ, ਦਾਰੂ ਪੀਂਦਾ ਸੀ। ਚਲੋ ਵਪਾਰੀ ਲੋਕ ਤਾਂ ਹੂੰ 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 ਥੋੜੇ ਥੋੜੇ ਘੁੱਟ ਘੁੱਟ ਲਾ ਲੈਂਦੇ ਆ।
जी भैया, शाम को पीता था, शाम को। जी भैया, हम उसके लिए पैग बनाता था भैया।
ਹੂੰ। ਅੱਛਾ।
एक दिन उसने बोला कि तुम अपना गिलास लेके आओ, तुम भी पियो।
ਹਾਂ। ਹੂੰ।
हमने भैया उनको बोला कि नहीं भी हम नहीं पीते।
ਇਹ ਤਾਂ ਗਲਤ ਗੱਲ ਹੈ ਫਿਰ, ਤੁਹਾਨੂੰ ਧੱਕੇ ਨਾਲ ਫੋਰਸ ਕਰ ਰਹੇ ਸੀ।
ते ते भैया उन्होंने हमको चाटा मारा।
ਅੱਛਾ, ਚਾਟਾ ਮਾਰਤਾ ਇੰਨਾ ਕਹਿਣ ਨਾਲ ਵੀ ਪੀਂਦਾ ਨਹੀਂ ਮੈਂ।
जी भैया, जी भैया, उन्होंने चाटा मारा कि तुम बकवास कर रहे हो, तुम झूठ बोल रहे हो, कि तुम चोरी चोरी मेरी शराब पीते हो।
ਹੂੰ। ਹਾਂ।
हमने कहा नहीं भैया, हम नहीं पीते।
ਅੱਛਾ, ਠੀਕ ਹੈ।
जी हाँ भैया। और उन्होंने बोला कि जाओ, मैं कह रहा हूँ कि अपना गिलास लेके आओ। तो हम भैया ले गए, और मार पड़ेगी।
ਹੂੰ।
हम भैया ले आए, उन्होंने डाल दिया और अकेली दारू ही डाली भैया, और पानी पानी नहीं डाला।
ਅੱਛਾ, ਮੀਟ ਦਿੱਤੀ ਆ ਮਤਲਬ ਤੁਹਾਨੂੰ ਸ਼ਰਾਬ।
बोला जी भैया, वो होता है।
ਠੀਕ ਹੈ, ਠੀਕ ਹੈ।
उसका लड़का आया था भैया इंग्लैंड से, ठाकुर का।
ਅੱਛਾ, ਠਾਕੁਰ ਦਾ ਲੜਕਾ ਬਾਹਰ ਸੈੱਟ ਹੋਣੀ ਫੈਮਿਲੀ ਉਹਨਾਂ ਦੀ।
जी भैया, वो लड़का ही था भैया, उसका बेटा और बेटी दोनों बाहर ही थे।
ਹੂੰ ਹੂੰ, ਠੀਕ ਹੈ।
वो इंग्लैंड से आया था भैया।
ਹੂੰ
इंग्लैंड से जब वो आया तो हमको भी लगा भी हाँ भैया घर में बढ़िया वो है, हमको भी कोनो कपड़ा वगैरह देंगे, पर हमको कुछ नहीं दिया।
ਹੂੰ। ਉਮੀਦ ਸੀਗੀ ਵੀ ਸ਼ਾਇਦ ਮੈਨੂੰ ਵੀ ਵਧੀਆ ਸਤਿਕਾਰ, ਵਧੀਆ ਕੋਈ ਮਤਲਬ ਜੋ ਵੀ ਹੁੰਦਾ ਨਾ ਆਪਣੇ, ਚਲੋ ਪੰਜਾਬੀਆਂ ਦਾ ਕਲਚਰ ਹੈਗਾ, ਬਟ ਇਹ ਕਿਸੇ ਹੋਰ ਫੈਮਿਲੀ 'ਚ ਸੀਗੇ। ਉਮੀਦ ਬੰਦੇ ਨੂੰ ਹੁੰਦੀ ਹੈ ਵੀ ਹਾਂ ਮੈਂ ਕੰਮ ਕਰ ਰਿਹਾ, ਕੁਛ ਨਾ ਕੁਛ ਮੈਨੂੰ ਦੇਣਗੇ ਜਾਂ ਕੁਛ ਨਾ ਕੁਛ ਮੈਨੂੰ ਕ- ਮੇਰਾ ਸਤਿਕਾਰ ਕਰਨਗੇ। ਲੜਾਈ ਦਾ ਕਾਰਨ ਕੀ ਬਣਿਆ ਜੋ ਤੇਰੇ ਕੁੱਟ ਪੈ ਰਹੀ ਹੈ ਉੱਥੇ, ਜੋ ਵੀਡੀਓ ਵਾਇਰਲ ਹੋ ਰਹੀ ਹੈ, ਉਹਦਾ ਕਾਰਨ ਕੀ ਬਣਿਆ?
तो भैया उस दिन भी ठाकुर ने हमको साथ में बैठा लिया, बोला कि मेरे और मेरे बेटे के लिए एक पैग बनाओ।
ਹੂੰ। ਆਪਕੋ ਬੋਲਾ?
जी भैया।
ਅੱਛਾ।
और उनके बेटे ने बोला कि ये दारू बहुत महंगी है, भी अगर तुम पी लो भी कोई बात नहीं, पी लो। मैंने कहा अभी नहीं भैया, हम पीते नहीं है।
ਹੂੰ।
तो वो ठाकुर बोला कि नहीं, ये तो वैसे ही बोल रहा है, ये पीता है, मेरे साथ पीता है।
ਅੱਛਾ।
तो भैया उन्होंने, उनके लड़के ने क्या किया, हमको चाटा मारा कि तुम झूठ बोल रहे हो।
ਅੱਛਾ, ਚਾਟਾ ਮਾਰਤਾ।
जी भैया। और बोला कि पियो, हमारे साथ पियो, जब तुमको हम पिला रहे हैं, इतना तुमको महंगा दारू पिला रहे हैं, तुम क्यों नहीं पी रहे?
ਹੂੰ
तो भैया वो फिर हमने पी लिया,
ਹੂੰ।
पी लिया भैया। और बोला कि मेरे को बोला कि जाओ तुम भी अब जाके सो जाओ।
ਅੱਛਾ।
तो भैया मेरे को पता नहीं था कि क्या हो रहा है, मेरा सर घूम रहा था भैया, बहुत ज्यादा हो गया था, बहुत ही ज्यादा नशा गंदा था भैया वो।
ਹੂੰ ਹੂੰ।
और इतने ही उन्होंने बोला कि यहाँ पे आओ और ना नाचो, हमको वीडियो बनाना है तुम्हारी।
ਅੱਛਾ।
जी भैया। और भैया हम नाचने लग गए।
ਠੀਕ ਹੈ।
और भैया फिर वो उनका लड़का था, वो हमारे पास आया अपना वो मोबाइल फोन लेके, उसमें हमारा वीडियो बना रहा था और हमने उसका हाथ पकड़ लिया।
ਹੂੰ ਹੂੰ।
उन्होंने भैया मेरे को धक्का मारा, मैं नीचे गिर गया।
ਅੱਛਾ।
उन्होंने भैया अपना फोन बंद किया और बोला कि तुम हमारी बिरादरी के नहीं हो, तुम हमको हाथ कैसे लगाया, हमारा हाथ गंदा हो गया। और भैया मेरे को मारने लग गए।
ਅੱਛਾ, ਇੱਕ ਛੂਹਣ ਦੇ ਨਾਲ, ਇੱਕ ਹੱਥ ਲਾਉਣ ਦੇ ਨਾਲ ਮਤਲਬ ਉਹਨਾਂ ਨੇ ਤੁਹਾਨੂੰ ਕੁੱਟਿਆ।
जी भाई। जी भाई।
ਇੱਕ ਗਰੀਬ ਨੂੰ ਪੈਸਿਆਂ ਦਾ ਝਾਂਸਾ ਦੇ ਕੇ, ਝੂਠ ਬੋਲ ਕੇ ਉਹਨੂੰ ਪਹਿਲਾਂ ਬੁਲਾਉਂਦੇ ਆ, ਉਸ ਤੋਂ ਬਾਅਦ ਕੰਮ ਲੈਂਦੇ ਆ, ਜ਼ਿਆਦਾ ਕੰਮ ਲੈਂਦੇ ਆ। ਦਸ ਮੱਝਾਂ ਪਸ਼ੂ ਡੰਗਰ ਕਹਿ ਕੇ ਪੈਂਤੀ ਡੰਗਰਾਂ ਦਾ ਕੰਮ ਇਹ ਤੋਂ ਇਹਨਾਂ ਤੋਂ ਲਿਆ ਜਾਂਦਾ ਸੀ। ਉੱਪਰ ਦੀ ਬਰਾਦਰੀ ਦਾ ਵੀ ਸੁਣਾਇਆ ਜਾਂਦਾ ਸੀ ਵੀ ਬਰਾਦਰੀ ਦੇਖੋ ਯਾਰ, ਬਰਾਦਰੀ ਇਨਸਾਨ ਇਹ ਤਾਂ ਜਾਤਾਂ ਪਾਤਾਂ ਇਹ ਤਾਂ ਇਨਸਾਨ ਨੇ ਬਣਾਈ ਹੈ ਨਾ, ਰੱਬ ਨੇ ਤਾਂ ਆਪਾਂ ਨੂੰ ਸਾਰਿਆਂ ਨੂੰ ਇੱਕੋ ਹੀ ਸਰੀਰ ਦਿੱਤਾ, ਠੀਕ ਹੈ। ਤੇ ਇਹ ਬੰਦੇ ਦਾ ਕੀ ਕਸੂਰ ਆ ਵੀ ਜੇ ਇਹਨੂੰ ਇਹ ਪੈਗ ਵੀ ਨਹੀਂ ਲਾਉਂਦਾ, ਉਹਨਾਂ ਨੇ ਫੋਰਸ ਇਹਨੂੰ ਕੀਤਾ ਵੀ ਤੂੰ ਪੈਗ ਲਾ ਯਾਰ, ਤੂੰ ਸ਼ਰਾਬ ਪੀ, ਮਹਿੰਗੀ ਦਾਰੂ ਆ, ਵੀ ਮੈਂ ਮਹਿੰਗੀ ਦਾਰੂ ਤੈਨੂੰ ਪਿਆ ਰਿਹਾ। ਪਹਿਲੀ ਗੱਲ ਤਾਂ ਇਹੀ ਬਹੁਤ ਗਲਤ ਗੱਲ ਆ ਵੀ ਆਪਾਂ ਕਿਸੇ ਨੂੰ ਕਿਸੇ ਨਸ਼ੇ ਲਈ ਫੋਰਸ ਕਰ ਰਹੇ ਹਾਂ। ਸੋ ਬਹੁਤ ਘਟੀਆ ਗੱਲ ਆ ਇਹ। ਅੱਛਾ ਬਾਈ, ਜਦੋਂ ਤੁਹਾਨੂੰ ਕੁੱਟ ਰਹੇ ਸੀਗੇ, ਕੋਈ ਬੰਦਾ ਤੁਹਾਨੂੰ ਬਚਾਉਣ ਨਹੀਂ ਆਇਆ ਜਾਂ ਛਡਾਉਣ ਨਹੀਂ ਆਇਆ? ਠੀਕ ਹੈ। ਹੁਣ ਤੁਹਾਨੂੰ ਵਧੀਆ ਲੱਗ ਰਿਹਾ ਇੱਥੇ ਕੰਮ ਕਰਕੇ?
जी भैया, इन्होंने भैया मेरे को एक कमरा दिया हुआ है, उसमें पंखा भी चलता है, कूलर भी दिया हुआ भैया, ठंडी हवा वाला।
ਹੂੰ। ਮਤਲਬ ਫੈਸਿਲਿਟੀ ਸਾਰੀ ਆ।
जी भैया।
Very good.
कपड़े भी भैया दिए थे मेरे को सरदार ने, कुछ ला के दिए थे, कुछ नहीं खरीद के दिए थे भैया।
ਹੂੰ। ਅੱਛਾ ਯਾਰ, ਮੈਨੂੰ ਇੱਕ ਗੱਲ ਦੱਸੋ, ਤੁਹਾਡੀ ਕਮਿਊਨਿਟੀ ਦੇ ਲੋਕ ਬਹੁਤ ਨੇ ਇੱਧਰ, ਉਹਨਾਂ ਨੇ ਗੰਦ ਵੀ ਬੜਾ ਪਾਇਆ ਹੋਇਆ ਯਾਰ।
जी। जी है भैया।
ਤਾਂ ਹੀ ਤਾਂ ਹੀ ਪਤਾ ਕੀ ਚੱਕਰ ਆ, ਸਾਡੇ ਹੁਣ ਜਿਹੜਾ ਪੰਜਾਬ ਹੈ ਨਾ, ਹੁਣ ਪੰਜਾਬ ਦੇ ਵਿੱਚ ਨਾ ਉਹ ਆਪਣਾ ਰਾਜ ਕਰਨਾ ਚਾਹੁੰਦੇ ਆ ਵੀ ਹਾਂ ਵੀ ਕਿਉਂਕਿ ਸਾਡੇ ਪੰਜਾਬੀ, ਚਲੋ ਸਾਡਿਆਂ ਦੀ ਵੀ ਗਲਤੀ ਆ, ਪੰਜਾਬੀ ਬਾਹਰ ਜਾਈ ਜਾਂਦੇ ਆ, ਆਪਦਾ ਕੰਮਕਾਰ ਦੇਖੋ ਯਾਰ। ਸੋ ਆਪਾਂ ਨੌਕਰੀ ਕਿਉਂ ਦਈਏ ਕਿਸੇ ਨੂੰ, ਪਹਿਲੀ ਗੱਲ ਤਾਂ ਇਹੀ ਹੈ। ਚਲੋ ਦੂਜੀ ਗੱਲ ਇਹ ਆ ਵੀ ਮੈਂ ਇਹ ਸੁਣਿਆ ਸੀਗਾ ਵੀ ਪਿੱਛੇ ਜਿਹੇ ਕਿੰਨੀਆਂ ਖਬਰਾਂ ਆਈਆਂ, ਜਿਹੜੀ ਤੁਹਾਡੀ ਕਮਿਊਨਿਟੀ ਦੇ ਲੋਕ ਸਾਡੇ ਇੱਧਰ ਆਏ ਹੋਏ ਆ, ਪੱਗਾਂ ਨੂੰ ਹੱਥ ਪਾਉਂਦੇ ਆ।
भी वो क्या बात है भैया, वो वो उनमें कोई काम करने वाला नहीं है।
ਤੇ ਹੂੰ। ਅੱਛਾ।
कोई भैया नहीं तो इधर ना कोई वो काम करने आया है, ना कुछ और करने आया है।
ਹੂੰ।
वो तो भैया सिर्फ आप ऐसे लगा लो कि बस वही गंदे काम करने आए हैं भैया।
ਹੂੰ। ਪਹਿਲੀ ਗੱਲ, ਜੇ ਜਦੋਂ ਇਹਨਾਂ ਦਾ ਨਾਮ ਆ ਜਾਂਦਾ, ਇਹਨਾਂ ਦੇ ਨਾਮ ਤੇ ਹੀ ਆਪਾਂ ਨੂੰ ਸਾਰੇ ਪੰਜਾਬੀਆਂ ਨੂੰ ਖਿਝ ਚੜਨ ਲੱਗ ਜਾਂਦੀ ਹੈ ਵੀ ਯਾਰ ਇਹ ਬੰਦੇ। ਹੁਣ ਕਈ ਮੈਨੂੰ ਵੀ ਕਹਿਣਗੇ ਵੀ ਯਾਰ ਇਹਨੂੰ ਬਿਠਾ ਰੱਖਿਆ, ਪੋਡਕਾਸਟ ਕਰੀ ਜਾਂਦਾ। ਬਈ ਮੈਂ ਚੰਗੇ ਇਨਸਾਨ ਵੀ ਹੁੰਦੇ ਆ ਕਿਸੇ ਨਾ ਕਿਸੇ ਸਟੇਟ ਦੇ ਵਿੱਚ ਨਾ, ਸਾਰੀ ਸਟੇਟ ਹੀ ਨਹੀਂ ਮਾੜੀ ਹੁੰਦੀ, ਠੀਕ ਹੈ। ਪਹਿਲੀ ਗੱਲ, ਆਪਣੇ ਪੰਜਾਬ ਦੇ ਵਿੱਚ ਵੀ ਬਹੁਤ ਗੰਦੇ ਲੋਕ ਆ, ਠੀਕ ਹੈ। ਆਪਣੇ ਪੰਜਾਬ ਦੇ ਵਿੱਚ ਵੀ ਬਹੁਤ ਗੰਦੇ ਲੋਕ ਆ ਤੇ ਬਹੁਤ ਸਹੀ ਲੋਕ ਵੀ ਆ। ਆਪਾਂ ਉਹਨਾਂ ਨੂੰ ਸੋਚ ਕੇ, ਗੰਦਿਆਂ ਨੂੰ ਮੁੱਖ ਰੱਖ ਕੇ ਆਪਾਂ ਸਾਰੇ ਪੰਜਾਬ ਨੂੰ ਮਾੜਾ ਤਾਂ ਨਹੀਂ ਕਹਿ ਸਕਦੇ ਯਾਰ। ਉੱਦਾਂ ਹੀ ਬਿਹਾਰ ਦੇ ਵਿੱਚ ਆ, ਬਿਹਾਰ ਦੇ ਵਿੱਚ ਵੀ ਬਹੁਤ ਚੰਗੇ ਲੋਕ ਵੀ ਰਹਿੰਦੇ ਆ, ਮੈਂ ਖੁਦ ਵੀ ਮਿਲਿਆ ਹੋਇਆ। ਤੇ ਜਿਹੜੇ ਜਿਹੜੇ ਚੰਗੇ ਲੋਕ ਆ ਯਾਰ, ਉਹਨਾਂ ਨੂੰ ਅਪਣਾਓ, ਰੁਜ਼ਗਾਰ ਦਿਓ ਉਹਨਾਂ ਨੂੰ। ਜਿਹੜੇ ਆ ਗੰਦ ਪਾਉਂਦੇ ਆ ਫਾਲਤੂ ਦੇ, ਜਿਹੜੇ ਆ ਚੜ੍ਹਦੇ ਆ ਸਾਡੇ ਤੇ, ਉਹਨਾਂ ਨੂੰ ਤਾਂ ਫਿਰ ਤੇਗ ਹੀ ਮਿਲੂਗੀ, ਮਿਲਦੀ ਵੀ ਆਈ ਆ, ਠੀਕ ਹੈ। ਤੁਸੀਂ ਵੀ ਸੁਣਿਆ ਹੋਣਾ ਵੀ ਸਿੰਘਾਂ ਵੱਲੋਂ ਬਹੁਤ ਝਟਕਾਏ ਗਏ ਆ ਤੁਹਾਡੀ ਕਮਿਊਨਿਟੀ ਦੇ ਲੋਕ।
जी भैया।
ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਤੁਹਾਡੀ ਕਮਿਊਨਿਟੀ ਬਿਹਾਰ ਦੇ ਵਿੱਚ, ਯੂਪੀ 'ਚ, ਪੰਜਾਬ ਦੇ ਪ੍ਰਤੀ ਕੀ ਕਹਿਣਾ ਚਾਹੋਗੇ?
मैं तो भैया एक काम ही कहूंगा अभी, जो भी बिहार से मेरे मित्र हैं, कोई मेरा रिश्तेदार है भैया, मैं तो यही बोलूंगा कि अगर काम करना है तो सरदार के पास करो भैया, और किसी का विश्वास नहीं है भैया।
ਹੂੰ। ਹੂੰ। ਹੂੰ।
ਸੋ ਇਹ ਵੀ ਬੇਨਤੀ ਕਰੋ ਯਾਰ ਵੀ ਚੰਗੇ ਕੰਮ ਕਰੋ ਇੱਧਰ ਆ ਕੇ, ਮਾੜੇ ਕੰਮ, ਗਲਤ ਕੰਮ ਨਾ ਕਰੋ।
जी भैया, बुरे काम मत करो भैया, काम आप कर रहे हो, गंदे काम आप कर रहे हो, नाम हमारा भी आ रहा है भैया। थोड़ा सा भैया ऐसा मत करो। आपको कौन सा कोई कुछ बोल रहा है?
ਹੂੰ।
आपको कोई नहीं बोलता भैया। अब जैसे हो वैसे ठीक हो भैया। यहाँ पर आके भैया ऐसा मनमानी मत किया करो।
ਤੇ ਇਹ ਸੀਗੇ ਸ਼ੰਕਰ ਜਹਾਜ਼। ਸੋ ਜਹਾਜ਼ ਮੈਂ ਪੁੱਛਣਾ ਚਾਹੁੰਦਾ ਯਾਰ ਬਾਈ ਤੈਨੂੰ, ਤੈਨੂੰ ਜਹਾਜ਼ ਕਹਿੰਦੇ ਆ, ਜਹਾਜ਼ ਕਿੱਥੋਂ ਨਾਂ ਪਿਆ?
जी
ਕਿਸੇ ਇਹਨਾਂ ਦਾ ਮੈਨੂੰ ਪਤਾ ਨਹੀਂ, ਕਿਸੇ ਪੰਜਾਬੀ ਨੇ ਰੱਖਿਆ ਹੋਣਾ।
जी भैया, जो सरदार आ, जिसके घर में मकाम करता हूँ अभी, उन्होंने रखा था भैया।
ਹੂੰ।
वो मेरे को बोल के चले गए एक दिन।
ਹੂੰ।
और भैया सरदार तो सरदार को ये था भी ये वो चारा इकट्ठा कर लेगा, हम दोनों जाकर मैं इसके साथ चला जाऊंगा, हम ले आएंगे।
ਹੂੰ। ਹੂੰ।
अब भैया मेरे को पता नहीं था कि इतना अच्छा आदमी है।
ਹੂੰ, ਵੀ ਹੈਲਪ ਹੈਲਪ ਕਰਦਾ ਸੀ।
मैंने जी भैया मेरी हेल्प करता था।
ਅੱਛਾ ਅੱਛਾ ਅੱਛਾ।
और भैया मैंने खुद ही अपने सिर पर भैया वो रखा चारा, और भैया सब कुतर कर कर भैया सब डाल दिया।
ਹੂੰ।
सरदार आया, सरदार ने बोला कि यार वहाँ खेत में तो नहीं है, कहाँ चला गया?
ਹੂੰ।
जब वो आया उसने देखा, बोला कि तुमने तो यार डाल भी दिया, मेरे को तो ये था कि तुम चारा ही इकट्ठा कर रहे होगे।
ਅੱਛਾ। ਅੱਛਾ,
बोला कि तुम तो बहुत तेज हो यार, तुम्हारा नाम आज से शंकर जहाज रखेंगे हम तुमको।
ਮਤਲਬ ਜਹਾਜ਼ ਵਾਂਗੂ ਵੜਦਾ ਜਾਂਦਾ ਸੀ ਬਾਈ, ਜਹਾਜ਼ ਵਾਂਗੂ ਕੰਮ ਕਰਦਾ ਸੀ।
जी जी
ਸੋ ਇਹ ਤਾਂ ਚੱਲ ਪੰਜਾਬੀਆਂ 'ਚ ਕਲਾ ਹੈ, ਕਿਸੇ ਨੂੰ ਕਿਸੇ ਦਾ ਨਾਮ ਦੇਣਾ, ਇਹ ਤਾਂ ਚਲੋ ਆਪਣੇ ਦੇ ਖੂਨ ਦੇ ਵਿੱਚ ਹੀ ਆ। ਜਿਹੜਾ ਉਹ ਬੰਦਾ ਬਾਈ, ਕੀ ਨਾਂ ਉਹਨਾਂ ਦਾ ਜਿਨ੍ਹਾਂ ਦੇ ਤੁਸੀਂ ਕੰਮ ਕਰ ਰਹੇ ਹੋ?
जी महेंद्र सिंह।
ਮਹਿੰਦਰ ਸਿੰਘ ਬਾਈ। ਮਹਿੰਦਰ ਸਿੰਘ ਬਾਈ ਨੂੰ ਸਲੂਟ ਹੈ, ਪੰਜਾਬੀਆਂ ਦਾ ਨਾਮ ਬਾਈ ਨੇ ਰੋਸ਼ਨ ਕੀਤਾ ਹੈ। ਇਹ ਵੀ ਚਲੋ ਇੱਕ ਕਿੱਸਾ ਬਹੁਤ ਸਾ ਬਹੁਤ ਜਾਣਿਆਂ ਨੂੰ ਪਤਾ ਨਹੀਂ ਸੀਗਾ ਵੀ ਚਲੋ ਇਹਦੇ ਨਾਲ ਉਹ ਤਾਂ ਸਾਰਿਆਂ ਨੂੰ ਪਤਾ ਵੀ ਪੰਜਾਬੀ ਕਮਿਊਨਿਟੀ ਹੈ ਕੀ ਚੀਜ਼, ਸਿੱਖ ਹੈ ਕੀ ਚੀਜ਼, ਸਰਦਾਰ ਹੈ ਕੀ ਚੀਜ਼, ਬਟ ਐਗਜ਼ਾਮਪਲ ਇਹਨਾਂ ਵੱਲੋਂ ਵੀ ਕੋਈ ਆਉਣੀ ਚਾਹੀਦੀ ਸੀ। ਸੋ ਇਹਨਾਂ ਨੇ ਵੀ ਐਗਜ਼ਾਮਪਲ ਦਿੱਤੀ ਆ ਜੋ ਇਹਨਾਂ ਨਾਲ ਹੋਇਆ। ਤੁਹਾਨੂੰ ਡੇਢ ਸਾਲ ਤੁਹਾਨੂੰ ਉੱਥੋਂ ਹੋ ਗਿਆ, ਬਿਹਾਰ ਤੋਂ ਆਇਆ ਨੂੰ ਡੇਢ ਸਾਲ ਹੋ ਗਿਆ, ਮਤਲਬ ਦੋ ਕੁ ਸਾਲ ਦੇ ਰਾਊਂਡ ਅਬਾਊਟ ਹੋ ਗਿਆ।
जी भैया। जी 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 भैया।
ਤੇ ਤੁਸੀਂ ਬਿਹਾਰ ਨਹੀਂ ਗਏ?
नहीं भैया।
ਕਿਉਂ, ਜੀ ਲੱਗ ਗਿਆ ਉੱਥੇ?
जी भैया, अब तो जी लगा है, पहले तो भैया मरने को दिल करता था कि यार मर जाऊं ऐसी जिंदगी से, अगर जाने नहीं देते। अब तो भैया अब नहीं, अब तो भैया।
ਅੱਛਾ, ਤੁਹਾਨੂੰ ਜਾਣ ਦਿੰਦੇ ਆ ਕਿਤੇ ਮਤਲਬ ਸਰਦਾਰ ਮਹਿੰਦਰ ਸਿੰਘ ਜੀ?
जी भैया जी, उनका जो वो जो ट्रैक्टर है भैया वो हम ही चलाता हूँ।
ਅੱਛਾ, ਮਤਲਬ ਪਿਆਰ ਪੈ ਗਿਆ, ਪੰਜਾਬ 'ਚ ਪਿਆਰ ਪੈ ਗਿਆ।
जी भैया जी। जी भैया, बहुत बढ़िया आदमी है भैया।
ਚਲੋ ਬਹੁਤ ਬਹੁਤ ਵਧੀਆ। ਤੇ ਬਾਈ ਮਹਿੰਦਰ ਸਿੰਘ, ਧੰਨਵਾਦ ਤੇਰਾ ਬਾਈ। ਤੇ ਬਾਈ ਵੀਡੀਓ ਵੀ ਪਾਉਂਦਾ ਹੁੰਦਾ ਇਹਨਾਂ ਦੀਆਂ ਇੰਸਟਾਗ੍ਰਾਮ ਤੇ, ਸੋ ਉਹਨੂੰ ਵੀ ਚੈੱਕ ਕਰੋ। ਇਹ ਮੁੰਡਾ ਪਹਿਲਾਂ ਤੋਂ ਪਹਿਲਾਂ ਤੋਂ ਹੀ। ਇੱਕ ਗੱਲ ਹੋਰ ਦੱਸੋ ਮੈਨੂੰ, ਤੁਹਾਡੀ ਕਮਿਊਨਿਟੀ ਦਾ ਬੰਦਾ ਨਾ ਇੱਕ ਸੁਰੇਸ਼ ਸਿੰਘ ਖਾਲਸਾ ਬਣਿਆ ਉਹ,
जी भैया।
ਤੇ ਉਹ ਥ- ਜਾਣਦੇ ਨਹੀਂ ਸੀ ਉਹਨੂੰ?
जी भैया।
ਅੱਛਾ, ਕਿੱਦਾਂ ਦਾ ਲੱਗਦਾ ਤੁਹਾਨੂੰ ਉਹ?
बढ़िया भैया, बहुत बढ़िया आदमी है भैया वो भी।
ਠੀਕ ਹੈ, ਤੁਸੀਂ ਟਰਾਈ ਕਰੋਗੇ ਉਹਨਾਂ ਵਰਗਾ ਬਣਨ ਦਾ?
जी भैया, उन्होंने बोला था कि हमको भी भैया था कि गुरु वाला बनो।
ਗੁਰੂ ਵਾਲਾ ਬਣੀਏ ਵੀਰ ਜੀ।
जी जी भैया।
ਤੇ ਉਹਨਾਂ ਦਾ ਡਾਇਲੋਗ ਹੈ ਇਹ।
जी भैया।
ਤੇ ਬਹੁਤ ਅਹ ਪੰਜਾਬ 'ਚ ਬਹੁਤ ਪਿਆਰ ਮਿਲਦਾ ਉਹਨਾਂ ਨੂੰ ਯਾਰ, ਬਹੁਤ ਮਤਲਬ ਸਿੱਖੀ ਸਰੂਪ 'ਚ ਆ ਗਏ ਆ ਉਹ। ਤੁਹਾਡਾ ਇਰਾਦਾ ਹੋਗਾ ਇੱਧਰ ਆਉਣ ਦਾ?
जी, हम भी भैया सरदार के साथ सुबह सुबह जाते हैं भैया गुरुद्वारे मत्था टेकने भैया।
ਗੁਰਦੁਆਰਾ ਸਾਹਿਬ ਜਾਂਦੇ ਹੋ?
रोज जाते हैं भैया।
ਅੱਛਾ, ਰੋਜ਼ ਜਾਂਦੇ ਹੋ।
जी भैया।
ਬਹੁਤ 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 ਸੋਹਣੀ ਚੀਜ਼ ਆ, ਬਹੁਤ ਬਾਈ ਨੇ ਚੰਗੀ ਆਦਤ ਪਾਈ ਆ। ਚਲੋ ਏਦਾਂ ਦੇ ਬੰਦੇ ਯਾਰ, ਚਲੋ ਆਪਾਂ ਕਹਿ ਕਹਿਣੇ ਨਹੀਂ ਹੈਗੇ ਵੀ ਹਾਂ ਵੀ ਤੁਸੀਂ ਏਦਾਂ ਕਰੋ, ਅਹ ਤੁਸੀਂ ਲਿਆਓ ਇਹਨਾਂ ਨੂੰ, ਜੋ ਕਿ ਮੈਂ ਨਾਂ ਨਹੀਂ ਲੈਣਾ ਚਾਹੁੰਦਾ। ਚਲੋ ਰਿਸਪੈਕਟ ਕਰਦਾ ਯਾਰ, ਮੈਂ ਤਾਂ ਰਿਸਪੈਕਟ ਕਰਦਾ। ਬਾਕੀਆਂ ਚਲੋ ਜਿਹੜੇ ਗੰਦੇ ਇਨਸਾਨ ਇਹਨਾਂ 'ਚ ਵੜੇ ਹੋਏ ਆ, ਉਹਨਾਂ ਦੀ ਰਿਸਪੈਕਟ ਨਹੀਂ ਕੀਤੀ ਜਾ ਸਕਦੀ, ਨਾ ਮੈਂ ਕਰਦਾ, ਮੈਂ ਉਹਨਾਂ ਦੇ ਖਿਲਾਫ ਹਾਂ। ਇਹ ਬੰਦਾ ਰਿਸਪੈਕਟ ਕਰਨ ਵਾਲਾ ਹੈਗਾ ਤਾਂ ਇਹਦੀ ਰਿਸਪੈਕਟ ਬਣਦੀ ਵੀ ਹੈ। ਤੇ ਸਰਦਾਰਾਂ ਨਾਲ ਪਿਆਰ ਆ ਫਿਰ?
जी भैया, सरदारों का तो भैया हमको जितना पता है हमका हम आपको बता देते हैं। हमको भैया, हमको तो ऐसा लगता है कि अगर भाई आप सरदार बंदे की भैया इज्जत करोगे, उनको प्यार दोगे तो भैया वो भी प्यार देगा, तो वो भी भैया इज्जत करेगा।
ਹੂੰ।
ये भैया ये तो बात पक्की है भैया।
ਠੀਕ ਹੈ। ਸੋ ਇਹ ਸਨ ਆਪਣੇ ਜਹਾਜ਼ ਜੀ, ਤੇ ਜਹਾਜ਼ ਵਾਂਗੂ ਕੰਮ ਫਟਾਫਟ ਜਹਾਜ਼ ਹੀ ਚੱਲਦਾ। ਮਤਲਬ ਜਦੋਂ ਕੰਮ ਮੈਂ ਦੇਖੂੰਗਾ ਇਹਨਾਂ ਨੂੰ ਇੱਕ ਦਿਨ, ਮੈਂ ਇਹਨਾਂ ਕੋਲ ਹੀ ਆ, ਕੱਲ੍ਹ ਦਾ ਦਿਨ ਮੈਂ ਇਹਨਾਂ ਕੋਲ ਹੀ ਆ, ਦੇਖੂੰਗਾ ਮੈਂ ਫਿਰ ਜਹਾਜ਼ ਵਾਂਗੂ ਕੰਮ ਕਰਦੇ ਹੋ ਕਿ ਨਹੀਂ ਕਰਦੇ, ਆਪਦੀ ਅੱਖਾਂ ਨਾਲ ਦੇਖਾਂਗੇ ਤੁਹਾਨੂੰ।
सही बात है भैया।
ਤੇ ਬਹੁਤ ਸੋਹਣਾ ਲੱਗਿਆ ਯਾਰ, ਵੀਰ ਆਇਆ ਸੀਗਾ। ਪਹਿਲਾਂ ਚਲੋ ਮੈਨੂੰ ਵੀ ਆਇਆ ਸੀ ਵੀ ਮੈਂ ਕਿਹਨੂੰ ਪੋਡਕਾਸਟ ਤੇ ਬਿਠਾ ਰਿਹਾ, ਬਟ ਬਾਈ ਨਾਲ ਗੱਲਾਂ ਹੋਈਆਂ, ਚਲੋ ਰਿਸਪੈਕਟ ਦਿਲੋਂ ਆ ਰਹੀ ਹੈ ਹੁਣ, ਕਿਉਂਕਿ ਚੰਗਾ ਇਨਸਾਨ, ਚੰਗੇ ਇਨਸਾਨ ਦੀ ਸਦਾ ਰਿਸਪੈਕਟ ਦਿਲੋਂ ਆਉਂਦੀ ਹੈ। ਮਨ ਕਰਦਾ ਵੀ ਰਿਸਪੈਕਟ ਕਰੀਏ ਯਾਰ ਬੰਦੇ ਦੀ, ਹਨਾ। ਤੁਸੀਂ ਵੀ ਥੋੜਾ ਜਿਹਾ ਆਪਦੀ ਕਮਿਊਨਿਟੀ ਸਮਝਾਓ ਯਾਰ, ਆਪਦੀ ਕਮਿਊਨਿਟੀ ਨੂੰ ਥੋੜਾ ਜਿਹਾ ਸਮਝਾਓ, ਜਿਹੜੇ ਗੰਦੇ ਬੰਦੇ ਆ ਉਹਨਾਂ ਨੂੰ।
जी भैया।
ਤੁਹਾਡੇ ਨਾਲ ਤੁਹਾਡੇ ਨਾਲ ਚੰਗੇ ਇਨਸਾਨ ਵੀ ਜੁੜੇ ਹੋਣਗੇ ਤੁਹਾਡੀ ਕਮਿਊਨਿਟੀ ਦੇ।
जी भैया, है भैया। जो भैया हमारे अंडर भैया काम करते हैं लड़के, वो भी भैया यहाँ पर आए थे झोना लगाने सरदार का, उनको हम ही ने बुलाया था भैया, वो भी भैया बढ़िया।
ਠੀਕ ਹੈ। ਹੂੰ। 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 ਅੱਛਾ, ਉਹ ਸਰਦਾਰ ਖੁਸ਼ ਆ ਤੁਹਾਡੇ ਤੋਂ?
जी भैया, बहुत बढ़िया है भैया वो।
ਚਲੋ ਬਾਈ ਜੀ ਹੁਣੀ ਅੱਜ ਹੈ ਨਹੀਂ ਗੇ ਉਹ ਜੀਤ ਮਹਿੰਦਰ ਸਿੰਘ ਜੀ, ਸੋ ਉਹਨਾਂ ਨੂੰ ਵੀ ਤੁਹਾਡੇ ਨਾਲ ਮਿਲਾਵਾਂਗੇ, ਉਹਨਾਂ ਦਾ ਵੀ ਪੱਖ ਜਾਣਾਂਗੇ ਵੀ ਤੁਸੀਂ ਇਹਨਾਂ ਨਾਲ ਖੁਸ਼ ਹੋ, ਕੀ ਗੱਲਬਾਤ ਹੈ। ਸੋ ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਇਜਾਜ਼ਤ ਲੈਣਾ, ਗਲਤੀ ਗਲਤੀ ਮਾਫ। ਸਾਡਾ ਚੈਨਲ ਹੈ ਜਿਹੜਾ ਆਕਾਸ਼ ਬਾਈ ਜੀ, ਸਬਸਕ੍ਰਾਈਬ ਕਰ ਲਿਓ। ਆਪਦੀ ਭਾਸ਼ਾ 'ਚ ਥੋੜਾ ਜਿਹਾ ਦਰਸ਼ਕਾਂ ਨੂੰ ਸਾਡੇ ਚੈਨਲ ਲਈ।
ये भैया हम जैसों की भैया बहुत मदद करते हैं भैया, हमारी भैया बात रखने के लिए।
ਹੂੰ।
हमको पता था कि और तो भाई कोई नहीं, यही भैया सरदार आदमी है, हमारी मदद जरूर करेगा भैया, पर करी भी है भैया।
ਹੂੰ।
आपके पास भैया ये वीडियो आएगी भैया, लाइक करें भैया, सब्सक्राइब करें भैया।
ਸ਼ੇਅਰ ਕਰ ਦਿਓ ਜੀ।